ਆਓ ਅੱਗੇ ਦਾ ਸਫ਼ਰ ਜਾਰੀ ਰੱਖਦੇ ਹੋਏ ਸੁਣਦੇ ਹਾਂ Punjabi ਆਡੀਓ ਬੁੱਕ ਪਾਓਲੋ ਕੋਲਹੋ ਦੁਆਰਾ ਲਿਖਤ ਕਿਤਾਬ ਸੁਪਨਸਾਜ਼। ਉਹਦੇ ਪਿਤਾ ਨੇ ਕਿਹਾ ਸੀ, ਪੁੱਤਰ, ਸਾਰੇ ਸੰਸਾਰ ਦੇ ਲੋਕ ਇਸ ਪਿੰਡ ਥਾਣੀ ਲੰਘੇ ਹਨ। ਉਹ ਨਵੀਆਂ ਚੀਜ਼ਾਂ ਦੀ ਭਾਲ ਕਰਦੇ ਹੋਏ ਆਉਂਦੇ ਹਨ, ਪਰ ਜਦੋਂ ਉਹ ਜਾਂਦੇ ਹਨ ਤਾਂ ਮੋਟੇ ਤੌਰ ਤੇ ਉਹੋ ਜਿਹੇ ਹੀ ਹੁੰਦੇ ਹਨ ਜਿਹੋ ਜਿਹੇ ਆਉਣ ਵੇਲੇ ਸਨ। ਉਹ ਕਿਲ੍ਹਾ ਦੇਖਣ ਲਈ ਪਹਾੜ ਤੇ ਚੜ੍ਹਦੇ ਹਨ ਅਤੇ ਇਹ ਸੋਚਣ ਲੱਗ ਪੈਂਦੇ ਹਨ ਕਿ ਬੀਤਿਆ ਸਮਾਂ ਅੱਜ ਨਾਲੋਂ ਕਿਤੇ ਚੰਗਾ ਸੀ। ਉਹਨਾਂ ਦੇ ਭੂਰੇ ਵਾਲ ਹੁੰਦੇ ਹਨ ਜਾਂ ਕਾਲੀ ਚਮੜੀ ਹੁੰਦੀ ਹੈ, ਪਰ ਉਹ ਮੋਟੇ ਤੌਰ ਤੇ ਉਸੇ ਤਰ੍ਹਾਂ ਦੇ ਲੋਕ ਹਨ ਜਿਸ ਤਰ੍ਹਾਂ ਦੇ ਇੱਥੇ ਰਹਿੰਦੇ ਹਨ। ਮੁੰਡੇ ਨੇ ਜਵਾਬ ਦਿੱਤਾ, ਪਰ ਮੈਂ ਸ਼ਹਿਰਾਂ ਦੇ ਉਹ ਕਿਲ੍ਹੇ ਦੇਖਣਾ ਚਾਹੁੰਦਾ ਹਾਂ ਜਿੱਥੇ ਇਹ ਲੋਕ ਰਹਿੰਦੇ ਹਨ। ਉਸ ਦੇ ਪਿਤਾ ਨੇ ਗੱਲ ਜਾਰੀ ਰੱਖਦੇ ਹੋਏ ਕਿਹਾ, ਇਹ ਲੋਕ ਜਦੋਂ ਸਾਡਾ ਰਹਿਣ ਸਹਿਣ ਦੇਖਦੇ ਹਨ ਤਾਂ ਕਹਿੰਦੇ ਹਨ ਕਿ ਉਹ ਸਦਾ ਲਈ ਹੀ ਇੱਥੇ ਰਹਿਣਾ ਪਸੰਦ ਕਰਨਗੇ। ਪੁੱਤਰ ਨੇ ਕਿਹਾ, ਤਾਂ ਫਿਰ ਮੈਂ ਉਹਨਾਂ ਦੀ ਧਰਤੀ ਦੇਖਣਾ ਚਾਹਾਂਗਾ ਅਤੇ ਇਹ ਵੀ ਕਿ ਉਹ ਕਿਵੇਂ ਰਹਿੰਦੇ ਹਨ। ਉਹਦੇ ਪਿਤਾ ਨੇ ਕਿਹਾ, ਜਿਹੜੇ ਲੋਕ ਇੱਥੇ ਆਉਂਦੇ ਹਨ ਉਹਨਾਂ ਕੋਲ ਖਰਚਣ ਲਈ ਚੋਖਾ ਪੈਸਾ ਹੁੰਦਾ ਹੈ, ਜਿਸ ਕਰਕੇ ਉਹ ਸੈਰ ਸਪਾਟਾ ਕਰ ਸਕਦੇ ਹਨ। ਸਾਡੇ ਵਿੱਚੋਂ ਤਾਂ ਸਿਰਫ ਆਜੜੀ ਹੀ ਹਨ ਜਿਹੜੇ ਤੁਰ ਫਿਰ ਸਕਦੇ ਹਨ। ਤਾਂ ਠੀਕ ਹੈ, ਮੈਂ ਵੀ ਆਜੜੀ ਹੀ ਬਣਾਂਗਾ। ਉਹਦਾ ਪਿਤਾ ਹੋਰ ਕੁਝ ਨਾ ਬੋਲਿਆ। ਅਗਲੇ ਦਿਨ ਉਹਨੇ ਆਪਣੇ ਪੁੱਤਰ ਨੂੰ ਇੱਕ ਪੋਟਲੀ ਦਿੱਤੀ ਜਿਸ 'ਚ ਸੋਨੇ ਦੇ ਤਿੰਨ ਪੁਰਾਣੇ ਸਪੇਨੀ ਸਿੱਕੇ ਸਨ। ਇਹ ਸਿੱਕੇ ਮੈਨੂੰ ਇੱਕ ਦਿਨ ਖੇਤਾਂ ਵਿੱਚੋਂ ਲੱਭੇ ਸਨ। ਮੈਂ ਚਾਹੁੰਦਾ ਸਾਂ ਕਿ ਇਹ ਮੈਂ ਤੈਨੂੰ ਵਿਰਸੇ ਵਿੱਚ ਦੇਵਾਂ, ਪਰ ਹੁਣ ਇਹਨਾਂ ਦੀ ਵਰਤੋਂ ਆਪਣਾ ਇੱਜੜ ਖਰੀਦਣ ਲਈ ਕਰ। ਖੇਤਾਂ ਵਿੱਚ ਜਾ ਅਤੇ ਘੁੰਮ ਫਿਰ। ਇੱਕ ਦਿਨ ਤੂੰ ਸਮਝ ਜਾਏਂਗਾ ਕਿ ਸਾਡਾ ਇਲਾਕਾ ਸਭ ਤੋਂ ਵਧੀਆ ਹੈ ਅਤੇ ਸਾਡੀਆਂ ਔਰਤਾਂ ਸਭ ਤੋਂ ਸੁੰਦਰ। ਉਸਨੇ ਮੁੰਡੇ ਨੂੰ ਆਪਣਾ ਆਸ਼ੀਰਵਾਦ ਦਿੱਤਾ। ਮੁੰਡੇ ਨੇ ਦੇਖਿਆ ਕਿ ਉਸਦੇ ਪਿਤਾ ਦੀਆਂ ਨਜ਼ਰਾਂ ਵਿੱਚ ਵੀ ਇਸ ਤਰ੍ਹਾਂ ਦੀ ਇੱਛਾ ਸੀ ਕਿ ਕਾਸ਼ ਉਹ ਵੀ ਸੰਸਾਰ ਭਰ ਵਿੱਚ ਘੁੰਮ ਸਕਦਾ। ਇਹ ਇੱਛਾ ਹਾਲੇ ਵੀ ਜਿਉਂਦੀ ਸੀ, ਹਾਲਾਂਕਿ ਉਸਦੇ ਪਿਤਾ ਨੂੰ ਕਈ ਸਾਲਾਂ ਤੱਕ ਇਸ ਇੱਛਾ ਨੂੰ ਪਾਣੀ ਅਤੇ ਖਾਣੇ ਲਈ ਸੰਘਰਸ਼ ਕਰਦਿਆਂ ਅਤੇ ਆਪਣੀ ਸਾਰੀ ਜ਼ਿੰਦਗੀ ਇੱਕ ਥਾਂ ਤੇ ਸੌਂਦਿਆਂ ਦਬਾਉਣੀ ਪਈ ਸੀ।